ਇਹ ਕਹਾਣੀ ਸ਼ੁਰੂ ਹੁੰਦੀ ਹੈ ਪੰਜਾਬ ਦੇ ਇੱਕ ਪੁਰਾਣੇ ਪਿੰਡ ਤੋਂ। ਇਹ ਪਿੰਡ ਦੇਖਣ ਨੂੰ ਤਾਂ ਬਹੁਤ ਖੁਸ਼ਹਾਲ ਲੱਗਦਾ ਸੀ। ਖੇਤਾਂ ਵਿੱਚ ਫਸਲਾਂ ਲਹਿਰਾ ਰਹੀਆਂ ਸਨ। ਪਿੰਡ ਦੇ ਲੋਕਾਂ ਦੇ ਚਿਹਰਿਆਂ ਤੇ ਇੱਕ ਅਜੀਬ ਜਿਹਾ ਡਰ ਸੀ। ਇਹ ਡਰ ਸੀ ਉੱਥੋਂ ਦੇ ਚੌਧਰੀ ਦਾ। ਇਸ ਚੌਧਰੀ ਕੋਲ ਜ਼ਮੀਨਾਂ ਦੇ ਅੰਬਾਰ ਸਨ, ਦੌਲਤ ਦੀ ਵੀ ਕੋਈ ਕਮੀ ਨਹੀਂ ਸੀ। ਪਰ ਉਸਦੇ ਕੋਲ ਸਭ ਤੋਂ ਵੱਡੀ ਕਮੀ ਸੀ, ਉਹ ਸੀ ਇਨਸਾਨੀਅਤ ਦੀ ਕਮੀ। ਉਸਨੂੰ ਲੱਗਦਾ ਸੀ ਕਿ ਇਹ ਸਾਰੀ ਧਰਤੀ, ਇਹ ਸਾਰੇ ਲੋਕ ਉਸਦੇ ਗੁਲਾਮ ਹਨ। ਜੇ ਕੋਈ ਗਰੀਬ ਉਸਦੇ ਰਸਤੇ ਵਿੱਚ ਆ ਜਾਂਦਾ ਤਾਂ ਉਸਨੂੰ ਕੂੰਡਿਆਂ ਨਾਲ ਮਰਵਾ ਦਿੰਦਾ। ਜੇ ਕੋਈ ਸਾਧੂ ਸੰਤ ਉਸਦੇ ਪਿੰਡ ਆ ਜਾਂਦਾ ਤਾਂ ਉਹ ਉਸਦਾ ਮਜ਼ਾਕ ਉਡਾਉਂਦਾ। ਹੰਕਾਰ ਉਸਦੇ ਸਿਰ ਨੂੰ ਚੜ੍ਹ ਗਿਆ ਸੀ। ਉਹ ਭੁੱਲ ਚੁੱਕਿਆ ਸੀ ਕਿ ਜਿਸ ਮਿੱਟੀ ਤੇ ਉਹ ਪੈਰ ਮਾਰ ਕੇ ਤੁਰਦਾ, ਇੱਕ ਦਿਨ ਉਸੇ ਮਿੱਟੀ ਨੇ ਹੀ ਉਸਨੂੰ ਖਾ ਜਾਣਾ। ਇੱਕ ਦਿਨ ਦੁਪਹਿਰ ਦੇ ਸਮੇਂ ਸ੍ਰੀ Gurunanakdevji ਅਤੇ ਭਾਈ ਮਰਦਾਨਾ ਜੀ ਕੀਰਤਨ ਕਰਦੇ ਹੋਏ ਉਸ ਪਿੰਡ ਦੀਆਂ ਗਲੀਆਂ ਵਿੱਚੋਂ ਲੰਘ ਰਹੇ ਸਨ। ਗੁਰੂ ਸਾਹਿਬ ਜੀ ਦੇ ਚਿਹਰੇ ਤੇ ਸ਼ਾਂਤੀ ਸੀ, ਅੱਖਾਂ ਵਿੱਚ ਅਕਾਲ ਪੁਰਖ ਦੀ ਮਸਤੀ ਸੀ। ਭਾਈ ਮਰਦਾਨਾ ਜੀ ਰਬਾਬ ਵਜਾ ਰਹੇ ਸਨ। ਉਹਨਾਂ ਨੂੰ ਦੁਨੀਆ ਦੀ ਕੋਈ ਪਰਵਾਹ ਨਹੀਂ ਸੀ, ਬਸ ਆਪਣੇ ਮਾਲਕ ਦੀ ਰਜ਼ਾ ਵਿੱਚ ਤੁਰੇ ਜਾ ਰਹੇ ਸਨ। ਪਰ ਜਿਵੇਂ ਹੀ ਉਹ ਚੌਧਰੀ ਦੀ ਹਵੇਲੀ ਦੇ ਕੋਲੋਂ ਲੰਘੇ, ਚੌਧਰੀ ਦੀ ਨਜ਼ਰ ਉਹਨਾਂ ਤੇ ਪੈ ਗਈ। ਚੌਧਰੀ ਆਪਣੇ ਸਾਥੀਆਂ ਦੇ ਨਾਲ ਬੈਠਾ ਹੋਇਆ ਸੀ ਅਤੇ ਸ਼ਰਾਬ ਦੇ ਨਸ਼ੇ ਵਿੱਚ ਧੁੱਤ ਸੀ। ਜਦੋਂ ਉਸਨੇ ਦੇਖਿਆ ਕਿ ਦੋ ਫਕੀਰ ਬਿਨਾਂ ਉਸਨੂੰ ਸਲਾਮ ਕੀਤੇ, ਬਿਨਾਂ ਉਸਦਾ ਡਰ ਮੰਨੇ ਉਸਦੇ ਦਰਵਾਜ਼ੇ ਅੱਗੋਂ ਲੰਘ ਰਹੇ ਸਨ, ਤਾਂ ਉਸਦਾ ਹੰਕਾਰ ਸੱਪ ਵਾਂਗ ਫਣ ਫੈਲਾ ਕੇ ਖੜ੍ਹਾ ਹੋ ਗਿਆ। ਚੌਧਰੀ ਨੇ ਗਰਜ ਕੇ ਕਿਹਾ, "ਇਹਨਾਂ ਮੰਗਤਿਆਂ ਦੀ ਇੰਨੀ ਹਿੰਮਤ, ਮੇਰੇ ਪਿੰਡ ਵਿੱਚੋਂ ਮੇਰੀ ਇਜਾਜ਼ਤ ਤੋਂ ਬਿਨਾਂ ਘੁੰਮ ਰਹੇ ਸਨ, ਨਾ ਸਿਰ ਝੁਕਾਇਆ, ਨਾ ਸਲਾਮ ਕੀਤੀ। ਅੱਜ ਮੈਂ ਇਹਨਾਂ ਨੂੰ ਸਬਕ ਸਿਖਾਵਾਂਗਾ।" ਇਹ ਕਹਿੰਦੇ ਹੋਏ ਉਹ ਹਵੇਲੀ ਤੋਂ ਬਾਹਰ ਆਇਆ। ਗੁਰੂ ਸਾਹਿਬ ਜੀ ਅੱਗੇ-ਅੱਗੇ ਤੁਰ ਰਹੇ ਸਨ ਅਤੇ ਭਾਈ ਮਰਦਾਨਾ ਜੀ ਥੋੜ੍ਹਾ ਪਿੱਛੇ ਸਨ। ਚੌਧਰੀ ਦੇ ਮਨ ਵਿੱਚ ਸ਼ੈਤਾਨ ਸਵਾਰ ਸੀ। ਉਸਨੇ ਸੋਚਿਆ ਕਿ ਗੁਰੂ ਸਾਹਿਬ ਨੂੰ ਕੁਝ ਕਹਿਣ ਦੀ ਬਜਾਏ ਪਿੱਛੇ ਚੱਲ ਰਹੇ ਇਸ ਰਬਾਬੀ ਨੂੰ ਨਿਸ਼ਾਨਾ ਬਣਾਇਆ ਜਾਵੇ। ਉਹ ਦੱਬੇ ਪੈਰੀਂ ਚੋਰਾਂ ਵਾਂਗ ਭਾਈ ਮਰਦਾਨਾ ਜੀ ਦੇ ਪਿੱਛੇ ਆਇਆ। ਉਸਨੇ ਸੋਚਿਆ ਕਿ ਮੈਂ ਪੂਰੇ ਜ਼ੋਰ ਨਾਲ ਭਾਈ ਮਰਦਾਨਾ ਜੀ ਦੀ ਕਮਰ ਵਿੱਚ ਲੱਤ ਮਾਰਾਂਗਾ।
ਇਸ ਨਾਲ ਉਹ ਮੂਧੇ ਮੂੰਹ ਹੋ ਕੇ ਜ਼ਮੀਨ ਉੱਤੇ ਡਿੱਗ ਪੈਣਗੇ ਅਤੇ ਸਾਰੇ ਪਿੰਡ ਵਿੱਚ ਉਹਨਾਂ ਦਾ ਤਮਾਸ਼ਾ ਬਣੇਗਾ। ਕ੍ਰੋਧ ਅਤੇ ਹੰਕਾਰ ਵਿੱਚ ਅੰਨ੍ਹੇ ਹੋਏ ਚੌਧਰੀ ਨੇ ਆਪਣੀ ਸੱਜੀ ਲੱਤ ਹਵਾ ਵਿੱਚ ਚੁੱਕੀ। ਉਸਨੇ ਪੂਰੀ ਤਾਕਤ ਲਗਾ ਦਿੱਤੀ। ਉਸ ਦਾ ਨਿਸ਼ਾਨਾ ਪੱਕਾ ਸੀ। ਬਸ ਕੁਝ ਹੀ ਪਲਾਂ ਵਿੱਚ ਉਸ ਦਾ ਪੈਰ ਭਾਈ ਮਰਦਾਨਾ ਜੀ ਨੂੰ ਲੱਗਣ ਹੀ ਵਾਲਾ ਸੀ। ਪਰ ਕੁਦਰਤ ਦਾ ਇਨਸਾਫ਼ ਦੇਖੋ, ਜਿਵੇਂ ਹੀ ਉਸਨੇ ਪੂਰੇ ਜ਼ੋਰ ਨਾਲ ਹਵਾ ਵਿੱਚ ਲੱਤ ਘੁਮਾਈ, ਉਸ ਦੀ ਲੱਤ ਭਾਈ ਮਰਦਾਨਾ ਜੀ ਦੇ ਸਰੀਰ ਨੂੰ ਛੂਹ ਨਾ ਸਕੀ, ਪਰ ਅਚਾਨਕ ਉਸ ਦਾ ਪੂਰਾ ਸਰੀਰ ਜੰਮ ਗਿਆ। ਉਸ ਦੀ ਲੱਤ ਹਵਾ ਵਿੱਚ ਹੀ ਰੁਕ ਗਈ। ਨਾ ਉਹ ਲੱਤ ਥੱਲੇ ਆਵੇ, ਨਾ ਪਿੱਛੇ ਮੁੜੇ। ਉਹ ਇੱਕ ਟੰਗ ਤੇ ਖੜ੍ਹਾ ਬੁੱਤ ਬਣ ਗਿਆ ਸੀ। ਉਸ ਨੇ ਆਪਣਾ ਪੂਰਾ ਜ਼ੋਰ ਲਗਾ ਦਿੱਤਾ, ਦੰਦ ਪੀਸ ਲਏ, ਪਸੀਨੇ ਨਾਲ ਭਿੱਜ ਗਿਆ, ਪਰ ਉਸ ਦੀ ਲੱਤ ਟਸ ਤੋਂ ਮਸ ਨਾ ਹੋਈ। ਇਹ ਕੋਈ ਜਾਦੂ ਨਹੀਂ ਸੀ, ਇਹ ਉਸ ਦੇ ਹੰਕਾਰ ਦਾ ਭਾਰ ਸੀ ਜਿਸ ਨੇ ਉਸ ਨੂੰ ਜਕੜ ਲਿਆ ਸੀ। ਡਰਨ ਨਾਲ ਉਸ ਦਾ ਬੁਰਾ ਹਾਲ ਹੋ ਗਿਆ ਸੀ। ਉਹ ਚੀਕਣ ਲੱਗਾ, "ਹਾਏ ਮਰ ਗਿਆ, ਕੋਈ ਬਚਾਓ, ਮੇਰੀ ਲੱਤ ਨੂੰ ਕੀ ਹੋ ਗਿਆ?" ਉਸ ਦੀਆਂ ਚੀਕਾਂ ਸੁਣ ਕੇ ਭਾਈ ਮਰਦਾਨਾ ਜੀ ਨੇ ਪਿੱਛੇ ਮੁੜ ਕੇ ਦੇਖਿਆ। ਉਹ ਹੈਰਾਨ ਰਹਿ ਗਏ। ਜੋ ਸ਼ਖਸ ਉਸ ਨੂੰ ਮਾਰਨ ਆਇਆ ਸੀ, ਉਹ ਹੁਣ ਖੁਦ ਤੜਫ ਰਿਹਾ ਸੀ। ਗੁਰੂ ਨਾਨਕ ਦੇਵ ਜੀ ਰੁਕੇ ਅਤੇ ਬੜੀ ਸ਼ਾਂਤ ਨਜ਼ਰ ਨਾਲ ਉਹਨਾਂ ਨੇ ਚੌਧਰੀ ਵੱਲ ਦੇਖਿਆ। ਚੌਧਰੀ ਰੋ ਰਿਹਾ ਸੀ। "ਹੇ ਫ਼ਕੀਰ, ਮੈਨੂੰ ਮਾਫ਼ ਕਰ ਦੇ, ਮੈਨੂੰ ਨਹੀਂ ਸੀ ਪਤਾ ਤੂੰ ਕੌਣ ਹੈ। ਮੇਰਾ ਸਰੀਰ ਖੁਲ੍ਹਵਾ ਦੇ।" ਗੁਰੂ ਸਾਹਿਬ ਜੀ ਨੇ ਮੁਸਕਰਾ ਕੇ ਕਿਹਾ, "ਭਾਈ, ਅਸੀਂ ਤੈਨੂੰ ਨਹੀਂ ਬੰਨ੍ਹਿਆ, ਤੈਨੂੰ ਤੇਰੀ ਆਪਣੀ ਸੋਚ ਨੇ, ਤੇਰੇ ਆਪਣੇ ਹੰਕਾਰ ਨੇ ਬੰਨ੍ਹਿਆ ਹੈ। ਜਦੋਂ ਇਨਸਾਨ ਦੂਜਿਆਂ ਦਾ ਬੁਰਾ ਕਰਨ ਲਈ ਹੱਥ ਪੈਰ ਚੁੱਕਦਾ ਹੈ, ਤਾਂ ਕੁਦਰਤ ਉਸ ਨੂੰ ਇਹੋ ਜਿਹੀ ਹੀ ਸਜ਼ਾ ਦਿੰਦੀ ਹੈ।" ਭਾਈ ਮਰਦਾਨਾ ਜੀ ਦਾ ਦਿਲ ਪਿਘਲ ਗਿਆ। ਉਹਨਾਂ ਨੇ ਗੁਰੂ ਸਾਹਿਬ ਜੀ ਦੇ ਚਰਨ ਫੜ ਲਏ। "ਦਾਤਾ ਜੀ, ਇਹ ਮੂਰਖ ਹੈ, ਇਸ ਦੀ ਭੁੱਲ ਬਖਸ਼ ਦਿਓ।" ਗੁਰੂ ਸਾਹਿਬ ਜੀ ਨੇ ਭਾਈ ਮਰਦਾਨਾ ਜੀ ਦੀ ਬੇਨਤੀ ਸੁਣ ਕੇ ਫਰਮਾਇਆ, "ਜਾ ਚੌਧਰੀ, ਅੱਜ ਤੋਂ ਬਾਅਦ ਜੇ ਤੂੰ ਇਹ ਪੈਰ ਕਿਸੇ ਗਰੀਬ ਨੂੰ ਦੁੱਖ ਦੇਣ ਲਈ ਵਰਤੇ, ਤਾਂ ਇਹ ਹਮੇਸ਼ਾ ਲਈ ਨਕਾਰਾ ਹੋ ਜਾਣਗੇ, ਪਰ ਜੇ ਸੇਵਾ ਕਰੇਂਗਾ ਤਾਂ ਬਚਿਆ ਰਹੇਂਗਾ।" ਚੌਧਰੀ ਨੇ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਡਿੱਗ ਕੇ ਮਾਫ਼ੀ ਮੰਗੀ ਤੇ ਉਸੇ ਪਲ ਉਸ ਦਾ ਸਰੀਰ ਠੀਕ ਹੋ ਗਿਆ। ਉਸ ਦਿਨ ਪਿੰਡ ਦਾ ਸਭ ਤੋਂ ਹੰਕਾਰੀ ਆਦਮੀ ਗੁਰੂ ਜੀ ਦਾ ਸਿੱਖ ਬਣ ਗਿਆ ਸੀ। ਚੌਧਰੀ ਦਾ ਹੰਕਾਰ ਟੁੱਟ ਗਿਆ ਸੀ।
ਗੁਰੂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਅਤੇ ਸਬਸਕ੍ਰਾਈਬ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਵੀਡੀਓ ਕਿਵੇਂ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।